ਅੱਜ ਦੋ ਇਕਵੰਜਾ ਦੇ ਨਾ ਇੱਥੇ ਅ, ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ, ਉਹ 'ਤੇ ਦੋ ਮੁੰਡੇ ਬੈਠੇ ਸੀ। ਇੱਕ ਨੇ ਉਹ ਸੰਤਰੀ ਰੰਗ ਦਾ ਅ, ਬੰਨਿਆ ਸੀ ਮੂੰਹ ਨਾਲ, ਇੱਕ ਨੇ ਵਾਈਟ ਨਾਲ। ਉਹ ਇਹ ਇਹਨਾਂ ਦੇ ਲ- ਲੁਥਰਾ ਜਿਹੜਾ ਨਰੇਸ਼ ਜੂਲਰ ਆ, ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਤੇ ਭੱਜ ਗਏ ਆ। ਅਸੀਂ ਇਸ ਮੌਕੇ ਤੇ ਆ ਗਏ ਆ, ਤਫਤੀਸ਼ ਜਾਰੀ ਆ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ, ਨਾਕੇ ਸ਼ਹਿਰ ਚ ਲਵਾਤੇ ਆ ਔਰ ਜੁਆਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕੇ ਲਵਾਤੇ ਆ ਤੇ ਉਹਨਾਂ ਦੀ ਫ- ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼।
ਜਾਨੀ ਨੁਕਸਾਨ ਨਹੀਂ ਹੋਇਆ?
ਨਾ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਪਹਿਲਾਂ ਵੀ ਇੱਕ ਆਈਲੈਟ ਸੈਂਟਰ ਤੇ ਗੋਲੀ ਚੱਲੀ ਸੀ?
ਹਾਂ, ਉਹ ਪਹਿਲਾਂ ਚਲੀ ਸੀ, ਉਹ ਸਾਰੇ ਦੋਸ਼ੀ ਫੜੇ ਗਏ ਆ ਜੀ ਸਾਰੇ ਟੋਟਲ।
ਇਹ ਵੀ ਜਲਦੀ ਫੜੇ ਜਾਣ?
ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਜੀ, ਬਿਲਕੁਲ।
ਲੱਗਦਾ ਨਹੀਂ ਕਿਤੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ?
ਬਿਲਕੁਲ ਨਹੀਂ ਜੀ, ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਹਾਜ਼ਰ ਹੈ ਜੀ, ਬਿਹਾਰ ਨਹੀਂ ਬਣਨ ਦਿੰਦੇ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਇੱਕ ਫਾਇਰ ਹੋਇਆ ਜੀ ਬੱਤੀ ਬੋਰ ਦਾ ਔਰ ਉਹ ਅ, ਮਿਲ ਗਿਆ ਖੋਲ।
ਤੁਸੀਂ ਕਿੱਥੇ ਬੈਠੇ ਰਹੇ?
ਅਸੀਂ ਬੈਠੇ ਤੇ ਹੀ ਗੱਲਬਾਤ ਕਰ ਰਹੇ ਸੀ ਤੇ ਬਾਹਰੋਂ ਇੱਕ ਰਾਉਂਡ ਫਾਇਰ ਹੋਇਆ। ਹਾਂਜੀ।
ਤੇ ਕਿੰਨੇ ਕਿੰਨੇ ਫਾਇਰ ਹੋਏ?
ਮੇਰੇ ਖਿਆਲ ਨਾਲ ਇੱਕ ਰਾਉਂਡ ਫਾਇਰ ਹੋਇਆ। ਹਾਂਜੀ।
ਕਿਸੇ ਦੇ ਲੱਗਾ ਤੇ?
ਨਹੀਂ, ਲੱਗਾ ਨਹੀਂ, ਬਚਾ ਹੀ ਰਿਹਾ ਜੀ।
ਕੀ ਲੱਗਦਾ, ਥ੍ਰੈਟ ਵਾ ਕੀ ਹੈ?
ਥ੍ਰੈਟ ਹੀ ਕਹਿ ਸਕਦੇ ਆ, ਕੋਈ ਸਾਨੂੰ ਸ਼ੋਰ ਨਹੀਂ ਹੈ ਕਿਉਂ ਫਾਇਰ ਹੋਇਆ, ਕੋਈ ਸ਼ੋਰ ਨਹੀਂ ਹੈ।
ਹਾਂਜੀ।
ਬਸ ਅਸੀਂ ਅੰਦਰ ਬੈਠੇ ਦੇ ਆ ਤੇ ਬਾਹਰ ਠਾਹ ਦੀ ਆਵਾਜ਼ ਆਈ ਹੈ ਤੇ ਵੇਖਿਆ ਤਾਂ ਸ਼ੀਸ਼ਾ ਟੁੱਟਣ ਲੱਗ ਪਿਆ ਜਿੱਦਾਂ ਗੋਲੀ ਚੱਲੀ ਹੈ ਤੇ ਗੋਲੀ ਚਲਾ ਕੇ ਪਤਾ ਲੱਗਾ ਦੋ ਕੁ ਬੰਦੇ ਬਾਹਰ ਨੂੰ ਗਏ ਨੇ ਹਸਲੀ ਪੁੱਲ ਵੱਲ ਨੂੰ।
ਕਿੰਨੇ ਰਾਉਂਡ ਫਾਇਰ ਹੋਇਆ?
ਇੱਕੋ ਹੀ ਨਜ਼ਰ ਆਇਆ ਅਜੇ ਤੱਕ ਤੇ।
ਕੀ ਲੱਗਦਾ ਕਾਰਨ?
ਕਾਰਨ ਕੋਈ ਸਮਝ ਨਹੀਂ ਆਈ ਲੱਗਣ ਡਈ।
ਕੋਈ ਥ੍ਰੈਟ ਪਹਿਲਾਂ ਸੀ?
ਬਸ ਇਹਦੇ ਇੱਕ ਫੋਨ ਆਉਂਦੇ ਨੇ ਬਾਹਰੋਂ ਅਨਨੋਨ ਨੰਬਰ ਤੋਂ ਜਿਹੜੇ ਚੁੱਕੇ ਨਹੀਂ ਜਾਂਦੇ, ਸ਼ਾਇਦ ਉਹਦਾ ਹੀ ਕਾਰਨ ਹੋਵੇ।
ਅੱਛਾ, ਪ- ਕਦੇ ਚੁੱਕਿਆ ਨਹੀਂ ਫੋਨ?
ਨਹੀਂ।
ਕਿੰਨੀ ਕੁ ਵਾਰੀ ਫੋਨ ਆਇਆ?
ਮੈਂ ਦੋ ਕੁ ਵਾਰੀ ਆਇਆ।
ਪਰ ਚੁੱਕਿਆ ਨਹੀਂ?
ਹਾਂਜੀ।
ਅੰਦਰ ਦੁਕਾਨ ਤੇ ਕੌਣ ਕੌਣ ਮੌਜੂਦ ਸੀ?
ਭਰਾ ਸੀ, ਭਤੀਜਾ ਸੀ, ਮੁਲਾਜ਼ਮ ਸਨ।
ਪਹਿਲਾਂ ਕਦੀ ਅਹ, ਕੋਈ ਸਿੱਧੇ ਤੌਰ ਤੇ ਥ੍ਰੈਟ ਆਈ ਹੈ?
ਨਹੀਂ, ਸਿੱਧੀ ਨਹੀਂ ਆਈ।
ਕੀ ਲੱਗਦਾ, ਕੀ ਹੋ ਸਕਦਾ?
ਜੋ ਅੱਜ ਕੱਲ੍ਹ ਚੱਲਣ ਡਿਆ ਹੋਣਾ ਤੇ ਉਹ ਕੁਛ ਹੀ ਹੈ। ਹੁਣ ਨਵੀਂ ਗੱਲ ਮੈਂ ਆਪਣੇ ਮੂੰਹੋਂ ਕੀ ਦੱਸਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।